ਅੱਜ ਦੀ ਵੀਡੀਓ ਵਿੱਚ ਲੈ ਕੇ ਆਇਆ ਤੁਹਾਡੇ ਲਈ ਕਲਾਸ 9ਵੀਂ ਪੇਪਰ ਹੈ ਪੰਜਾਬੀ ਏ। ਤਾਂ ਇਹ ਤੁਹਾਡਾ september ਵਿੱਚ ਹੋਣ ਵਾਲਾ ਪੇਪਰ, ਉਸ ਦੀ ਤਿਆਰੀ ਕਰਵਾਉਣ ਵਾਲੇ ਹਾਂ। ਤਾਂ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣਾ, ਕਿਉਂਕਿ ਵੀਡੀਓ ਕਾਫੀ ਜ਼ਰੂਰੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਦੇਖ ਲਵਾਂਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਜਿਸ ਵਿੱਚ ਤੁਹਾਨੂੰ ਇੱਕ ਇੱਕ ਉੱਤਰਾਂ, ਇੱਕ ਇੱਕ ਅੰਕਾਂ ਵਾਲੇ ਪ੍ਰਸ਼ਨ ਮਿਲ ਜਾਣਗੇ। ਤਾਂ ਸਭ ਤੋਂ ਪਹਿਲਾਂ ਇਹਨਾਂ ਦੇ ਪ੍ਰਸ਼ਨ ਦੇਖ ਲਵਾਂਗੇ, ਇਸ ਤੋਂ ਬਾਅਦ ਇਹਨਾਂ ਦੇ ਉੱਤਰ ਦੇਖ ਲਵਾਂਗੇ। ਪਹਿਲਾ ਪ੍ਰਸ਼ਨ ਹੈ, ਗੁਰੂ ਨਾਨਕ ਦੇਵ ਜੀ ਦਾ ਸਾਥੀ ਕੌਣ ਸੀ? ਰਬਾਬੀ ਦਾ ਨਾਂ ਕੀ ਸੀ? ਜਿਨ੍ਹਾਂ ਨੂੰ ਘਰ ਵਿੱਚ ਪਿਆਰ ਨਹੀਂ ਮਿਲਿਆ, ਉਹਨਾਂ ਦਾ ਸੁਭਾਅ ਕਿਹੋ ਜਿਹਾ ਹੁੰਦਾ ਹੈ? ਕਿਸ ਨੇ ਗੁਰੂ ਨਾਨਕ ਦੇਵ ਜੀ ਨੂੰ ਪਿਤਾ ਦੀ ਚਪੇੜਾਂ ਤੋਂ ਬਚਾਇਆ ਸੀ? ਬੰਤਾ ਕਿੰਨਾ ਪੜ੍ਹਿਆ ਹੋਇਆ ਸੀ? ਇੱਕ ਹੋਰ ਨਵਾਂ ਸਾਲ ਨਾਵਲ ਦਾ ਨਾਇਕ ਕੀ ਕੰਮ ਕਰਦਾ ਸੀ? ਬੰਤੇ ਦੀ ਪਤਨੀ ਦਾ ਨਾਮ ਕੀ ਸੀ? ਇੱਕ ਹੋਰ ਨਵਾਂ ਸਾਲ ਨਾਵਲ ਦਾ ਲੇਖਕ ਕੌਣ ਸੀ? ਕੁਲਫੀ ਕਹਾਣੀ ਦੇ ਲੇਖਕ ਕੌਣ ਹੈ? ਕੁਲਫੀ ਕਹਾਣੀ ਦੀ ਘਟਨਾ ਕਿਹੜੇ ਮਹੀਨੇ ਵਿੱਚ ਵਾਪਰਦੀ ਹੈ? ਲੇਖਕ ਨੇ ਆਪਣੇ ਕਿਸੇ ਸਾਥੀ ਤੋਂ ਕਿੰਨੇ ਰੁਪਏ ਉਧਾਰ ਲਏ? ਅਗਲੇ ਦਿਨ ਸੁੱਤਾ ਪਿਆ ਕਾਕਾ ਬੁੜਬੁੜਾਉਂਦਾ ਹੋਇਆ ਕੀ ਮੰਗ ਰਿਹਾ ਸੀ? ਮਰਦਾਨਾ ਕਿੱਥੋਂ ਦਾ ਰਹਿਣ ਵਾਲਾ ਸੀ? ਸਮਾਜ ਤੇ ਦੇਸ਼ ਦਾ ਪਿਆਰ ਕਿੱਥੋਂ ਪੈਦਾ ਹੁੰਦਾ ਹੈ? ਤੇ ਲਾਸਟ ਪ੍ਰਸ਼ਨ ਜੋ ਕੀ ਹੈ, ਬੰਤੇ ਦਾ ਬਾਪ ਕੀ ਕੰਮ ਕਰਦਾ ਸੀ? ਤਾਂ ਹੁਣ ਇਹਨਾਂ ਦੇ ਉੱਤਰ ਦੇਖ ਲਵਾਂਗੇ। ਤਾਂ ਇੱਥੇ ਤੁਹਾਨੂੰ ਪਹਿਲੇ ਦਾ ਉੱਤਰ ਦੇਖਣ ਨੂੰ ਮਿਲ ਜਾਵੇਗਾ, ਜੋ ਕਿ ਸੀ ਭਾਈ ਮਰਦਾਨਾ। ਨੰਬਰ ਸੈਕਿੰਡ ਜੋ ਕਿ ਹੈ ਫਰਹਿੰਦਾ, ਖਿਜੂ ਤੇ ਸੜੀਅਲ। ਨੰਬਰ 4 ਬੇਬੇ ਨਾਨਕੀ। ਨੰਬਰ 5 ਅਨਪੜ੍ਹ। ਨੰਬਰ 6 ਰਿਕਸ਼ਾ ਚਾਲਕ। ਨੰਬਰ 7 ਤਾਰੋ ਤੇ ਨੰਬਰ 8 ਨਿਰੰਜਨ ਤਸਨੀਮ। ਨੰਬਰ 9 ਜੋ ਕਿ ਹੈ ਸੁਜਾਨ ਸਿੰਘ। ਨੰਬਰ 10 ਦਾ ਹੋਵੇਗਾ ਜੋ ਕਿ ਜੇਠ ਤੇ ਹਾੜ। ਨੰਬਰ 11 10 ਰੁਪਏ। ਨੰਬਰ 12 ਜੋ ਕਿ ਹੈ ਕੁਲਫੀ ਦੀ ਮੰਗ ਕਰ ਰਿਹਾ ਸੀ। ਨੰਬਰ 13 ਦਾ ਹੋਵੇਗਾ ਰਾਣੇ ਭੋਲੇ ਦੀ ਤਲਵੰਡੀ, ਰਾਏ ਭੋਲੇ ਦੀ ਤਲਵੰਡੀ ਦੇ ਨੇੜੇ ਇੱਕ ਪਿੰਡ ਭਾਈ ਰਾਮ ਦਾ ਕਹਿਣ ਵਾਲਾ ਸੀ। ਨੰਬਰ 14 ਜੋ ਕਿ ਹੈ ਘਰ ਤੋਂ। ਨੰਬਰ 15 ਜੋ ਕਿ ਹੈ ਖੇਤ ਮਜ਼ਦੂਰੀ। ਇਸ ਤੋਂ ਅੱਗੇ ਤੁਹਾਨੂੰ ਮਿਲ ਜਾਵੇਗਾ ਕਾਵਿ ਟੋਟਿਆਂ ਦਾ ਪ੍ਰਸੰਗ ਸਹਿਤ ਵਿਆਖਿਆ ਕਰੋ। ਪਹਿਲੀ ਤੁਹਾਨੂੰ ਇੱਥੇ ਲਾਈਨ ਦੋਨੇ ਮਿਲ ਜਾਣਗੀਆਂ, ਪਾਵਨ ਗੁਰੂ ਪਿਤਾ, ਤਾਂ ਇਸ ਦੇ ਨਾਲ ਇੱਕ ਜਾਂ ਦੀ ਆਪਸ਼ਨ ਨਾਲ ਇੱਕ ਹੋਰ ਮਿਲ ਜਾਵੇਗਾ, ਤੇ ਇਹਨਾਂ ਦੋਨਾਂ ਦਾ ਉੱਤਰ ਅਸੀਂ ਦੇਖ ਲਵਾਂਗੇ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਕਾਵਿ ਟੋਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਪੁਜੀ ਸਾਹਿਬ ਬਾਣੀ ਵਿੱਚੋਂ ਲਿਆ ਗਿਆ ਹੈ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਨੇ ਕੁਦਰਤ ਵਿੱਚ ਪਰਮਾਤਮਾ ਦੀ ਹੋਂਦ ਤੇ ਮਨੁੱਖੀ ਜੀਵਨ ਦੇ ਕਰਮਾਂ ਬਾਰੇ ਦੱਸਿਆ ਹੈ। ਵਿਆਖਿਆ ਇਸ ਵਿੱਚ ਦੱਸਿਆ ਗਿਆ ਹੈ ਕਿ ਪਾਣੀ ਪਿਤਾ ਹੈ, ਧਰਤੀ ਮਾਤਾ ਦੇ ਸਮਾਨ ਹੈ, ਦਿਨ ਅਤੇ ਰਾਤ ਦੋਵੇਂ ਦਿਆਂ ਵਾਂਗ ਹਨ ਅਤੇ ਸੰਸਾਰੀ ਸੰਸਾਰ ਨੂੰ ਖੇਡ ਖਿਡਾਉਂਦੀ ਹੈ। ਚੰਗੇ ਅਤੇ ਬੁਰੇ ਕਰਮਾਂ ਦਾ ਲੇਖਾ ਜੋਖਾ ਧਰਮਰਾਜ ਦੀ ਹਜ਼ੂਰੀ ਵਿੱਚ ਹੁੰਦਾ ਹੈ। ਹਰ ਕੋਈ ਆਪਣੇ ਕਰਮਾਂ ਅਨੁਸਾਰ ਹੀ ਪਰਮਾਤਮਾ ਦੇ ਨੇੜੇ ਜਾਂ ਦੂਰ ਹੁੰਦਾ ਹੈ। ਤਾਂ ਇਸ ਤੋਂ ਅਗਲਾ ਜੋ ਕਿ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਵੇਗਾ, ਜੋ ਕਿ ਆਨੰਦ ਭਾਇਆ ਮੇਰੀ ਮਾਏ, ਤਾਂ ਇਸ ਦਾ ਤੁਹਾਨੂੰ ਇੱਥੇ ਆਨਸਰ ਦੇਖਣ ਨੂੰ ਮਿਲ ਜਾਵੇਗਾ। ਇਹ ਕਾਵਿ ਟੋਟਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਨੰਦ ਸਾਹਿਬ ਬਾਣੀ ਵਿੱਚ ਲਿਆ ਗਿਆ ਹੈ, ਜੋ ਕਿ ਗੁਰੂ ਅਮਰਦਾਸ ਜੀ ਦੀ ਰਚਨਾ ਹੈ। ਇਸ ਵਿੱਚ ਸਤਿਗੁਰੂ ਦੀ ਪ੍ਰਾਪਤੀ ਨਾਲ ਮਿਲੇ ਆਨੰਦ ਦੀ ਅਵਸਥਾ ਦਾ ਵਰਣਨ ਕੀਤਾ ਗਿਆ ਹੈ। ਵਿਆਖਿਆ: ਇਸ ਵਿੱਚ ਕਿਹਾ ਗਿਆ ਹੈ ਕਿ ਮੇਰੀ ਮਾਂ, ਮੈਨੂੰ ਸਤਿਗੁਰੂ ਦੀ ਪ੍ਰਾਪਤੀ ਹੋ ਗਈ ਹੈ ਅਤੇ ਮੇਰੇ ਅੰਦਰ ਆਨੰਦ ਛਾ ਗਿਆ ਹੈ। ਸਤਿਗੁਰੂ ਦੀ ਪ੍ਰਾਪਤੀ ਸਹਿਜੇ ਹੀ ਹੋਈ ਹੈ ਅਤੇ ਮੇਰੇ ਮਨ ਵਿੱਚ ਖੁਸ਼ੀਆਂ ਦੇ ਵਾਜੇ ਵੱਜ ਉੱਠੇ ਹਨ। ਐਸਾ ਪ੍ਰਤੀਤ ਹੁੰਦਾ ਹੈ ਕਿ ਰਾਗਾਂ ਅਤੇ ਰਤਨਾਂ ਦੇ ਪਰਿਵਾਰ ਸਮੇਤ ਪਰੀਆਂ ਸ਼ਬਦ ਗਾਉਣ ਲਈ ਆਈਆਂ ਹਨ। ਭਾਵ ਅੰਦਰੂਨੀ ਖੁਸ਼ੀ ਤੇ ਸੰਗੀਤਮਈ ਵਾਤਾਵਰਨ ਬਣ ਗਿਆ ਹੈ। ਇਸ ਤੋਂ ਅੱਗੇ ਤੁਹਾਨੂੰ ਮਿਲ ਜਾਵੇਗਾ ਕਿਸੇ ਦੋ ਦਾ ਤੁਸੀਂ ਕੇਂਦਰੀ ਭਾਵ ਕਰਨਾ ਹੈ। ਤਾਂ ਇੱਥੇ ਤੁਹਾਨੂੰ ਮਿਲ ਜਾਵੇਗਾ ਸੋ ਕਿਉ ਮੰਦਾ ਆਖੀਏ ਇਹ ਸਰੀਰ ਮੇਰਿਆ, ਆਨੰਦ ਪਿਆ ਮੇਰੀ ਮਾਏ। ਤਾਂ ਇੱਥੇ ਤੁਹਾਨੂੰ ਸਾਰਿਆਂ ਦਾ ਕੇਂਦਰੀ ਭਾਵ ਦੇਖਣ ਨੂੰ ਮਿਲ ਜਾਵੇਗਾ। ਪਹਿਲਾਂ ਆਪਾਂ ਦੇਖਾਂਗੇ ਸੋ ਕਿਉ ਮੰਦਾ ਆਖੀਐ ਦਾ ਕੇਂਦਰੀ ਭਾਵ, ਤਾਂ ਤੁਸੀਂ ਇਸ ਨੂੰ ਦੇਖ ਕੇ ਪੜ੍ਹ ਸਕਦੇ ਹੋ। ਤਾਂ ਇਸ ਨੂੰ ਤੁਸੀਂ ਦੇਖ ਕੇ ਚੰਗੀ ਤਰ੍ਹਾਂ ਲਿਖ ਸਕਦੇ ਹੋ ਜਾਂ ਪੜ੍ਹ ਸਕਦੇ ਹੋ। ਅਗਲਾ ਜੋ ਕਿ ਇਹ ਸ਼ਰੀਰਾ ਮੇਰੇ ਸ਼ਬਦ, ਤਾਂ ਇਸ ਦਾ ਕੇਂਦਰੀ ਭਾਵ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਵੇਗਾ। ਇਸ ਤੋਂ ਅਗਲਾ ਜੋ ਕਿ ਆਨੰਦ ਭਾਈਆ ਮੇਰੇ ਮਾਏ, ਤਾਂ ਇਸ ਦਾ ਕੇਂਦਰੀ ਭਾਵ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਏਗਾ। ਇਸ ਨੂੰ ਤੁਸੀਂ ਦੇਖ ਕੇ ਚੰਗੀ ਤਰ੍ਹਾਂ ਪੜ੍ਹ ਸਕਦੇ ਹੋ। ਤਾਂ ਇੱਥੇ ਆਪਣੇ ਕੇਂਦਰੀ ਭਾਵ ਹੋ ਚੁੱਕੇ ਹਨ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ। ਤਾਂ ਇਸ ਤੋਂ ਅੱਗੇ ਸਟਾਰਟ ਹੋ ਜਾਂਦੇ ਨੇ ਪ੍ਰਸ਼ਨ ਉੱਤਰ। ਪਹਿਲਾ ਪ੍ਰਸ਼ਨ ਹੈ, ਆਮ ਲੋਕ ਗੁਰੂ ਨਾਨਕ ਦੇਵ ਜੀ ਬਾਰੇ ਕੀ ਕੁਝ ਕਹਿੰਦੇ ਸਨ? ਦੂਜਾ ਪ੍ਰਸ਼ਨ ਹੈ, ਮਰਦਾਨਾ ਜਦੋਂ ਪਹਿਲੀ ਵਾਰ ਰਬਾਬ ਲੈਣ ਲਈ ਨਗਰ ਵਿੱਚ ਗਿਆ ਤਾਂ ਲੋਕਾਂ ਨੇ ਉਸ ਨਾਲ ਕੀ ਵਿਵਹਾਰ ਕੀਤਾ? ਨੰਬਰ ਥਰਡ, ਘਰ ਵਿੱਚ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੁੰਦਾ ਹੈ? ਇਸ ਤੋਂ ਅਗਲਾ ਪ੍ਰਸ਼ਨ ਜੋ ਕਿ ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਬੀਬੀ ਖਦੀਜਾ ਨੇ ਕਿਵੇਂ ਵਿਚਰਦੀ ਸੀ? ਨੰਬਰ ਪੰਜਵਾਂ, ਘਰ ਦੇ ਪਿਆਰ ਤੋਂ ਹੀ ਸਮਾਜ ਅਤੇ ਦੇਸ਼ ਦਾ ਪਿਆਰ ਹੁੰਦਾ, ਦਲੀਲ ਦੇ ਕੇ ਸਿੱਧ ਕਰੋ। ਤਾਂ ਇਹਨਾਂ ਪੰਜਾਂ ਪ੍ਰਸ਼ਨਾਂ ਦਾ ਉੱਤਰ ਦੇਖ ਲਵਾਂਗੇ।
ਪਹਿਲਾ ਪ੍ਰਸ਼ਨ ਹੈ ਜੋ ਕਿ ਹੈ, ਆਮ ਲੋਕ ਗੁਰੂ ਨਾਨਕ ਦੇਵ ਜੀ ਬਾਰੇ ਕੀ ਕਹਿੰਦੇ ਸਨ? ਆਮ ਲੋਕ ਖੱਤਰੀ ਜਾਤ ਨਾਲ ਸੰਬੰਧਿਤ ਭਲਿਆਂ ਦੇ ਪੁੱਤਰ ਤੇ ਪੋਤੇ ਗੁਰੂ ਨਾਨਕ ਦੇਵ ਜੀ ਨੂੰ ਖਾਣ ਪਹਿਨਣ ਭੁਲਾ ਕੇ ਮਰਦਾਨੇ ਡੁੰਮ ਸਮੇਤ ਜੰਗਲ ਵਿੱਚ ਬੈਠ ਕੇ ਕਰਤਾਰ ਦੇ ਗੁਣ ਗਾਉਂਦਿਆਂ ਤੇ ਹਿੰਦੂ ਮੁਸਲਮਾਨਾਂ ਦੇ ਵੱਖਰੀਆਂ ਚਾਲ ਚੱਲਦਿਆਂ ਦੇਖ ਕੇ ਕੁਰਾਹੀਆ ਸਮਝਣ ਲੱਗੇ ਤੇ ਕਹਿਣ ਲੱਗੇ, ਉਸ ਦੀ ਮੱਤ ਮਾਰੀ ਹੋਈ ਹੈ ਜੋ ਕਿਸੇ ਦੀ ਗੱਲ ਸੁਣਦਾ ਹੀ ਨਹੀਂ। ਅਗਲਾ ਪ੍ਰਸ਼ਨ, ਜਦੋਂ ਮਰਦਾਨਾ ਰਬਾਬ ਲੈਣ ਲਈ ਨਗਰ ਗਿਆ ਤਾਂ ਉਸ ਲਈ ਕੀ ਵਿਵਹਾਰ ਕੀਤਾ ਗਿਆ? ਮਰਦਾਨਾ ਜਦੋਂ ਪਹਿਲੀ ਵਾਰ ਰਬਾਬ ਲੈਣ ਲਈ ਨਗਰ ਵਿੱਚ ਗਿਆ ਤਾਂ ਲੋਕਾਂ ਨੇ ਉਸ ਨਾਲ ਬਹੁਤ ਬੁਰਾ ਸਲੂਕ ਕੀਤਾ। ਉਹ ਉਸ ਨੂੰ ਠੱਠਾ ਮਖੌਲ ਕਰਦੇ ਹੋਏ ਕਹਿਣ ਕਿ ਕੁਰਾਹੀਏ ਦਾ ਡੁੰਮ ਆਇਆ ਹੈ। ਕਈ ਉਸ ਨੂੰ ਹੋਰ ਵੀ ਬੜੇ ਬੁਰੇ ਭਲੇ ਸ਼ਬਦ ਬੋਲ ਰਹੇ ਸਨ। ਕਈਆਂ ਨੇ ਉਸ 'ਤੇ ਮਿੱਟੀ ਚੁੱਕ ਕੇ ਸਿੱਟੀ। ਅਗਲਾ ਜੋ ਕਿ ਹੈ, ਘਰ ਦਾ ਪਿਆਰ ਲੇਖ ਅਨੁਸਾਰ ਘਰ ਤੋਂ ਕੀ ਭਾਵ ਹੈ? ਘਰ ਦਾ ਪਿਆਰ ਲੇਖ ਨਿਬੰਧ ਵਿੱਚ ਲੇਖਕ ਘਰ ਬਾਰੇ ਮੌਲਿਕ ਦ੍ਰਿਸ਼ਟੀ ਤੋਂ ਜਾਣਕਾਰੀ ਦੱਸਦਾ ਹੋਇਆ ਕਹਿੰਦਾ ਹੈ, ਘਰ ਇੱਟਾਂ ਜਾਂ ਵੱਟਿਆਂ ਦੇ ਬਣੇ ਕਿਸੇ ਕੋਠੇ ਜਾਂ ਕਮਰੇ ਨੂੰ ਨਹੀਂ ਕਹਿੰਦੇ। ਘਰ ਤੋਂ ਭਾਵ ਉਸ ਥਾਂ ਤੋਂ ਹੈ ਜਿੱਥੇ ਮਨੁੱਖ ਦੇ ਪਿਆਰ ਉਸ ਦੀਆਂ ਸੱਧਰਾਂ ਪਲਦੀਆਂ ਹਨ। ਘਰ ਉਹ ਥਾਂ ਹੈ ਜਿੱਥੇ ਅਸੀਂ ਬਚਪਨ ਵਿੱਚ ਮਾਂ, ਭੈਣ ਤੇ ਭਰਾ ਤੋਂ ਪਿਆਰ ਲਿਆ ਹੁੰਦਾ ਹੈ, ਜਿੱਥੇ ਜਵਾਨੀ ਵਿੱਚ ਸਾਰੀ ਦੁਨੀਆ ਨੂੰ ਗਾਹ ਕੇ, ਲਤਾੜ ਕੇ, ਖੱਟੀ ਕਮਾਈ ਕਰਕੇ ਮੁੜ ਆਉਣ ਨੂੰ ਸਾਡਾ ਦਿਲ ਕਰਦਾ ਹੈ। ਘਰ ਉਹ ਥਾਂ ਹੈ ਜਿੱਥੇ ਬੁਢਾਪੇ ਦੀ ਉਮਰ ਵਿੱਚ ਬੈਠ ਕੇ ਸਾਰੇ ਜੀਵਨ ਦੇ ਝਮੇਲਿਆਂ ਤੋਂ ਮਿਲੀ ਵਿਹਲ ਨੂੰ ਆਰਾਮ ਨਾਲ ਕੱਟਣ ਵਿੱਚ ਇਸ ਤਰ੍ਹਾਂ ਦਾ ਸਵਾਦ ਆਉਂਦਾ ਹੈ ਜਿਸ ਤਰ੍ਹਾਂ ਬਚਪਨ ਦੀ ਮਾਂ ਦੀ ਝੋਲੀ ਵਿੱਚ ਆਉਂਦਾ ਹੈ। ਘਰ ਮਨੁੱਖ ਦੇ ਆਚਰਣ ਦਾ ਨਿਰਮਾਣ ਕੇਂਦਰ ਹੁੰਦਾ ਹੈ। ਅਗਲਾ ਪ੍ਰਸ਼ਨ ਜੋ ਕਿ ਹੈ, ਮੁਹੰਮਦ ਸਾਹਿਬ ਦੀ ਜ਼ਿੰਦਗੀ ਵਿੱਚ ਬੀਬੀ ਖਦੀਜਾ ਕਿਵੇਂ ਵਿਚਰਦੀ ਸੀ? ਆਪਣੇ ਸ਼ਬਦਾਂ ਵਿੱਚ ਲਿਖੋ। ਹਜ਼ਰਤ ਮੁਹੰਮਦ ਸਾਹਿਬ ਦੀ ਜ਼ਿੰਦਗੀ 'ਤੇ ਉਹਨਾਂ ਦੀ ਬੀਵੀ ਖਦੀਜਾ ਦਾ ਬਹੁਤ ਅਸਰ ਸੀ। ਉਸਨੇ ਮੁਸ਼ਕਲ ਤੋਂ ਮੁਸ਼ਕਲ ਸਮੇਂ ਵਿੱਚ ਉਹਨਾਂ ਦੀ ਸਹਾਇਤਾ ਕੀਤੀ ਅਤੇ ਉਹਨਾਂ ਦੇ ਜੀਵਨ ਆਦਰਸ਼ਾਂ ਨੂੰ ਸਭ ਤੋਂ ਪਹਿਲਾਂ ਸਮਝ ਕੇ ਉਸ ਵਿੱਚ ਵਿਸ਼ਵਾਸ ਤੇ ਹੌਸਲਾ ਵਧਾਇਆ। ਜਦੋਂ ਹਜ਼ਰਤ ਮੁਹੰਮਦ ਸਾਹਿਬ ਨੂੰ ਰੱਬ ਵੱਲੋਂ ਬਾਣੀ ਉਤਰਦੀ ਸੀ ਤਾਂ ਉਹ ਥੱਕ ਕੇ ਇੰਨੇ ਨਿਸਲ ਹੋ ਜਾਂਦੇ ਸਨ ਕਿ ਉਹਨਾਂ ਨੂੰ ਆਰਾਮ ਦੇ ਕੇ ਮੁੜ ਅਸਲੀ ਹਾਲਾਤ ਵਿੱਚ ਲਿਆਉਣ ਵਾਲੀ ਖਦੀਜਾ ਹੀ ਸੀ। ਉਹ ਉਹਨਾਂ ਦੀ ਸਿਰ 'ਤੇ ਪੱਟ ਰੱਖ ਕੇ ਥਕੇਵੇਂ ਦੂਰ ਕਰਦੀ ਸੀ। ਉਹ ਉਹਨਾਂ ਦਾ ਸਿਰ ਆਪਣੇ ਪੱਟਾਂ 'ਤੇ ਰੱਖ ਕੇ ਸਭ ਥਕੇਵੇਂ ਦੂਰ ਕਰ ਦਿੰਦੀ ਸੀ।
ਅਗਲਾ ਪ੍ਰਸ਼ਨ ਜੋ ਕਿ ਹੈ, ਘਰ ਦੇ ਪਿਆਰ ਤੋਂ ਸਮਾਜ ਤੇ ਦੇਸ਼ ਪਿਆਰ ਕਿਵੇਂ ਪੈਦਾ ਹੁੰਦਾ ਹੈ, ਇਸ ਕਥਨ ਦੀ ਵਿਆਖਿਆ ਕਰੋ। ਘਰ ਦਾ ਪਿਆਰ ਲੇਖ ਵਿੱਚ ਪ੍ਰਿੰਸੀਪਲ ਤੇਜਾ ਸਿੰਘ ਨੇ ਘਰ ਦੇ ਪਿਆਰ ਦੇ ਮਹੱਤਵ ਨੂੰ ਪ੍ਰਗਟਾਇਆ ਹੈ। ਜਿਨ੍ਹਾਂ ਲੋਕਾਂ ਨੂੰ ਘਰ ਦਾ ਪਿਆਰ ਨਹੀਂ ਮਿਲਦਾ, ਉਹਨਾਂ ਦੀ ਸ਼ਖਸੀਅਤ ਵਿੱਚ ਘਰੇਲੂ ਗੁਣ ਨਹੀਂ ਪੈਦਾ ਹੁੰਦੇ। ਅਜਿਹੇ ਲੋਕਾਂ ਵਿੱਚ ਸਮਾਜ ਤੇ ਦੇਸ਼ ਦਾ ਪਿਆਰ ਵੀ ਪੈਦਾ ਨਹੀਂ ਹੁੰਦਾ, ਕਿਉਂਕਿ ਘਰ ਦੇ ਪਿਆਰ ਹੀ ਸਮਾਜ ਤੇ ਦੇਸ਼ ਦਾ ਪਿਆਰ ਹੁੰਦਾ ਹੈ। ਕੇਵਲ ਉਹ ਲੋਕ ਹੀ ਆਪਣੇ ਦੇਸ਼ 'ਤੇ ਹਮਲੇ ਜਾਂ ਅੱਤਿਆਚਾਰ ਹੁੰਦੇ ਸਨ ਸਹਿਣ ਨਹੀਂ ਸੀ ਕਰ ਸਕਦੇ, ਜਿਨ੍ਹਾਂ ਦੇ ਟੱਬਰ, ਘਰ, ਵਹੁਟੀ ਤੇ ਬੱਚਿਆਂ ਨੂੰ ਨੁਕਸਾਨ ਹੋਣ ਦਾ ਖਤਰਾ ਹੁੰਦਾ ਹੈ। ਇਸ ਤੋਂ ਅੱਗੇ ਤੁਹਾਨੂੰ ਮਿਲ ਜਾਵੇਗਾ, ਦੋ ਸਾਰ ਮਿਲ ਜਾਣਗੇ, ਉਹਨਾਂ ਵਿੱਚ ਤੁਸੀਂ ਇੱਕ ਸਾਰ ਕਰਨਾ ਹੋਵੇਗਾ। ਤਾਂ ਪਹਿਲਾਂ ਆਪਾਂ ਦੇਖ ਲਵਾਂਗੇ ਜੋ ਕਿ ਹੈ ਰੁਬਾਬ ਮੰਗਾਉਣ ਦਾ ਬਿਰਤਾਂਤ ਸਾਰ ਲਿਖੋ। ਤਾਂ ਇਸ ਦਾ ਸਾਰ ਆਪਾਂ ਦੇਖ ਲਵਾਂਗੇ। ਤਾਂ ਇੱਥੇ ਤੁਹਾਨੂੰ ਰਬਾਬ ਮੰਗਾਉਣ ਦਾ ਬਿਰਤਾਂਤ ਸਾਰ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। ਤਾਂ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਦੇਖ ਕੇ ਪੜ੍ਹ ਸਕਦੇ ਹੋ। ਤਾਂ ਇੱਥੋਂ ਤੋਂ ਇਹ ਸਟਾਰਟ ਹੋ ਜਾਂਦਾ ਹੈ, ਤਾਂ ਕਾਫੀ ਵੱਡਾ ਸਾਰ ਦੇਖਣ ਨੂੰ ਮਿਲ ਜਾਵੇਗਾ। ਤਾਂ ਇੱਥੋਂ ਤੋਂ ਲੈ ਕੇ ਤੁਹਾਨੂੰ ਇੱਥੇ ਤੱਕ ਮਿਲ ਜਾਵੇਗਾ। ਤਾਂ ਇਸ ਦਾ ਥੋੜ੍ਹਾ ਪੈਰਾ ਹੋਰ ਵੀ ਹੁੰਦਾ ਹੈ, ਜੋ ਕਿ ਦੂਜੇ ਪੇਜ 'ਤੇ ਹੋ ਜਾਵੇਗਾ। ਇਸ ਤੋਂ ਅੱਗੇ ਤੁਹਾਨੂੰ ਮਿਲ ਜਾਵੇਗਾ ਨੰਬਰ 7 ਤੇ ਕੋਈ ਤਿੰਨ ਪ੍ਰਸ਼ਨ ਤੁਸੀਂ ਕਰਨੇ ਹੋਣਗੇ। ਤਾਂ ਇਹ ਚਾਰ ਚਾਰ ਨੰਬਰਾਂ ਦੇ ਤਿੰਨ ਤੁਹਾਨੂੰ ਪ੍ਰਸ਼ਨ ਮਿਲ ਜਾਣਗੇ। ਤਾਂ ਪਹਿਲਾਂ ਇਸ ਵਿੱਚ ਆਪਾਂ ਜੋ ਲਾਸਟ ਪ੍ਰਸ਼ਨ ਹੈ ਇਸ ਨੂੰ ਛੱਡ ਕੇ, ਨੰਬਰ 4 ਨੂੰ ਛੱਡ ਕੇ ਆਪਾਂ ਨੰਬਰ 3, ਜੋ ਹੁਣ ਪਹਿਲੇ ਨੰਬਰ 3 ਇਹ ਕਰ ਲਵਾਂਗੇ। ਪਹਿਲਾ ਹੈ, ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ? ਨੰਬਰ ਸੈਕਿੰਡ, ਲੇਖਕ ਕੁਲਫੀ ਕਹਾਣੀ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦਾ ਹੈ? ਨੰਬਰ 3, ਕਾਕਾ ਸੁਪਨੇ ਵਿੱਚ ਕੀ ਬੁੜਬੁੜਾ ਰਿਹਾ ਸੀ? ਤਾਂ ਇਹਨਾਂ ਤਿੰਨਾਂ ਪ੍ਰਸ਼ਨਾਂ ਦੇ ਉੱਤਰ ਦੇਖ ਲਵਾਂਗੇ। ਪਹਿਲੇ ਪ੍ਰਸ਼ਨ ਦਾ ਉੱਤਰ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਵੇਗਾ। ਪਹਿਲਾ ਹੈ ਜੋ ਕਿ ਹੈ, ਕੁਲਫੀ ਵਾਲੇ ਦਾ ਹੋਕਾ ਸੁਣ ਕੇ ਚਿੱਟੀ ਦੁੱਧ ਵਰਗੀ ਕੁਲਫੀ ਸਾਕਾਰ ਹੋ ਕੇ ਲੇਖਕ ਦੇ ਕਹਾਣੀਕਾਰ ਦੇ ਅੱਖਾਂ ਸਾਹਮਣੇ ਨੱਚਣ ਲੱਗੀ। ਉਸ ਦੇ ਮੂੰਹ ਵਿੱਚ ਪਾਣੀ ਆ ਗਿਆ, ਪਰ ਪੈਸੇ ਦੀ ਤੰਗੀ ਕਾਰਨ ਉਹ ਕੁਲਫੀ ਨਹੀਂ ਸੀ ਖਾ ਸਕਦਾ। ਉਹ ਸੋਚਦਾ ਹੈ ਕਿ ਪੈਸੇ ਦੀ ਤੰਗੀ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ। ਇਸ ਤਰ੍ਹਾਂ ਉਹ ਪੈਸੇ ਦੀ ਤੰਗੀ ਬਾਰੇ ਸੋਚਣ ਲੱਗਾ।
ਨੰਬਰ ਸੈਕਿੰਡ ਪ੍ਰਸ਼ਨ ਦਾ ਉੱਤਰ ਤੁਹਾਨੂੰ ਇੱਥੇ ਮਿਲ ਜਾਏਗਾ, ਤਾਂ ਇੱਥੇ ਇਸ ਦਾ ਆਨਸਰ ਤੁਹਾਨੂੰ ਮਿਲ ਜਾਵੇਗਾ। ਕੁਲਫੀ ਕਹਾਣੀ ਵਿੱਚ ਲੇਖਕ ਇਹ ਸੰਦੇਸ਼ ਦੇਣਾ ਚਾਹੁੰਦਾ ਹੈ, ਆਰਥਿਕ ਤੰਗੀ ਵਿੱਚ ਮਨੁੱਖ ਨੂੰ ਆਪਣੀ ਇੱਛਾਵਾਂ ਨੂੰ ਦਬਾਉਣਾ ਪੈਂਦਾ ਹੈ। ਇਸ ਦੀ ਸਥਿਤੀ ਵਿੱਚ ਉਹ ਆਪਣੇ ਬੱਚਿਆਂ ਦੀ ਮਾਮੂਲੀ ਇੱਛਾਵਾਂ ਨੂੰ ਪੂਰਾ ਨਹੀਂ ਸੀ ਕਰ ਸਕਦਾ। ਬੇਰੁਜ਼ਗਾਰੀ ਤੋਂ ਡਰਦਾ ਉਹ ਆਪਣੇ ਮਾਲਕ ਨੂੰ ਵੀ ਆਪਣੀ ਸਮੱਸਿਆ ਨਹੀਂ ਦੱਸਦਾ। ਕਾਕੇ ਦੀ ਮਾਨਸਿਕਤਾ ਨੂੰ ਪ੍ਰਗਟ ਕਰਕੇ ਲੇਖਕ ਇਹ ਸੰਦੇਸ਼ ਦੇਣਾ ਚਾਹੁੰਦਾ ਹੈ, ਅਮੀਰਾਂ ਦੇ ਬੱਚਿਆਂ ਨੂੰ ਦੇਖ ਕੇ ਗਰੀਬ ਦੇ ਬੱਚੇ ਕਈ ਵਾਰ ਵਿਰੋਧ ਦੀ ਸਥਿਤੀ ਵਿੱਚ ਆ ਜਾਂਦੇ ਹਨ। ਸਮੁੱਚੇ ਰੂਪ ਵਿੱਚ ਲੇਖਕ ਇਹ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਆਰਥਿਕ ਕਾਣੀ ਵੰਡ ਖਤਮ ਹੋਣੀ ਚਾਹੀਦੀ ਹੈ। ਅਗਲਾ ਪ੍ਰਸ਼ਨ ਜੋ ਕਿ ਹੈ, ਕਾਕਾ ਸੁਪਨੇ ਵਿੱਚ ਕੀ ਬੁੜਬੁੜਾ ਰਿਹਾ ਸੀ? ਕਿਉਂ ਬੁੜਬੁੜਾ ਰਿਹਾ ਸੀ? ਕਾਕੇ ਦੇ ਪਿਤਾ ਲੇਖਕ ਨੇ ਉਸ ਨੂੰ ਕੁਲਫੀ ਖਵਾਉਣ ਦਾ ਵਾਅਦਾ ਕੀਤਾ ਸੀ, ਪਰ ਪੈਸੇ ਨਾ ਹੋਣ ਕਾਰਨ ਉਹ ਇਹ ਵਾਅਦਾ ਪੂਰਾ ਨਹੀਂ ਸੀ ਕਰ ਸਕਦਾ, ਇਸ ਲਈ ਬਹਾਨਾ ਬਣਾ ਲਿਆ ਸੀ। ਦੂਸਰੇ ਪਾਸੇ ਕਾਕੇ ਦੇ ਦਿਮਾਗ ਵਿੱਚ ਕੁਲਫੀ ਘੁੰਮ ਰਹੀ ਸੀ, ਉਹ ਕੁਲਫੀ ਖਾਣਾ ਚਾਹੁੰਦਾ ਸੀ, ਇਸ ਲਈ ਉਹ ਸੁਪਨੇ ਵਿੱਚ ਕੁਲਫੀ ਕੁਲਫੀ ਕਰਕੇ ਬੁੜਬੁੜਾ ਰਿਹਾ ਸੀ। ਤਾਂ ਆਪਣੇ ਪੇਪਰ ਦਾ ਜੋ ਲਾਸਟ ਭਾਗ ਹੈ, ਇਹ ਵੀ ਹੋ ਚੁੱਕਿਆ ਹੈ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ, ਤਾਂ ਵੀਡੀਓ ਨੂੰ ਤੁਸੀਂ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤਾਂ ਅਸੀਂ ਤੁਹਾਨੂੰ ਮਿਲਦੇ ਹਾਂ ਇੱਕ ਨਈ ਵੀਡੀਓ ਵਿੱਚ।